ਦੇਖੋ ਬਾਈ ਕਿਵੇਂ ਮੰਡੀ ਤੇ ਮੇਲੇ ਲੱਗਦੇ ਨੇ ਇੱਥੇ, ਕੱਪੜੇ ਬਾਜ਼ਾਰ ਭਰਿਆ ਪਿਆ ਬਾਈ।
ਬਾਜ਼ਾਰ ਭਰੇ ਪਏ ਨੇ।
ਸਭ ਦੀ ਰੋਜੀ ਰੋਟੀ ਇਹ ਪਸ਼ੂਆਂ ਨਾਲ ਬਹੁਤ ਰੋਜੀ ਰੋਟੀ ਚੱਲਦੀ ਹੈ। ਜਿਵੇਂ ਖੇਤੀ ਦਾ ਦੇਖੋ ਛੇ ਮਹੀਨਿਆਂ ਤੇ ਨਿਰਭਰ ਹੈ। ਇਹ ਗਿਆਰ੍ਹਵੇਂ ਦਿਨ ਮੰਡੀ ਲੱਗਦੀ ਹੈ। ਗਿਆਰ੍ਹਵੇਂ ਦਿਨ ਲੱਗਦੀ ਹੈ ਬਾਈ?
ਨਾ ਨਾ ਨਾ, ਇਹ ਮਹੀਨੇ ਬਾਅਦ ਲੱਗਦੀ ਹੈ ਗਿਆਰਾਂ ਤਰੀਕ ਨੂੰ, ਇੱਕ ਸਤਾਈ ਤਰੀਕ ਨੂੰ ਲੱਗਦੀ ਹੈ ਇਹ।
ਅੱਛਾ, ਮਹੀਨੇ ਬਾਅਦ ਇਹ ਗਿਆਰਾਂ ਤਰੀਕ ਨੂੰ ਲੱਗ ਇਹੀ ਧਨੌਲਾ।
ਹਾਂ, ਧਨੌਲੇ ਉਦੋਂ ਜ਼ਿਆਦਾ ਮਾਲ ਆਉਂਦਾ ਇੱਥੇ ਗਿਆਰਾਂ ਤਰੀਕ ਨੂੰ।
ਅੱਛਾ,
ਇੱਕ ਰਾਮਪੁਰੇ ਦੀ ਮੰਡੀ ਲੱਗਦੀ ਇੱਕ ਤਰੀਕ ਨੂੰ।
ਉਹ ਤੇਰੀ ਮਾਂ ਕਿੱਥੇ ਚੜ ਜੂ।
ਉਹ ਦੇਖੋ ਜੀ ਮੈਸਾਂ
ਦੇਖੀ ਦੇਖੀ, no burger, no burger, no quality ਨਹੀਂ। ਫਿੰਗਰ ਬਹੁਤ ਤਰਸਦੇ ਨੇ ਆਉਂਦੇ ਨੂੰ। Hello, hi Reddu, Reddu ਉਹ ਫੁੱਲ ਵਰਨੇ ਆ।
ਬੜੇ ਫੋਲੋ
ਦੇਖ ਓਏ, ਦੇਖ ਕਿੰਨਾ ਸੋਹਣਾ ਸਾਜੀ ਬਾਜੀ, ਸਾਜੀ ਬਾਜੀ ਉਰੇ ਬਹੁਤ। ਦੇਖ ਦੁਨੀਆ, ਉਹ ਗੱਡ ਨੂੰ ਗੱਡ ਖੜਾ।
ਬੜੀ ਗੱਡੀਆਂ।
ਉਹ ਮੈਂ ਸਵਾਰ ਇਹ ਇਹ ਬਾਹਰ ਕਿਹੜਾ ਮਾਲ ਹੈ ਬਾਈ?
ਇਹ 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 ਕਰੀਮ ਹੈ, ਦੇਖੋ ਨਿੱਕੇ ਨਿੱਕੇ ਸਿੰਗ ਜਿਹੜੇ ਆਪਣੇ ਲੋਕ ਨਹੀਂ ਨਹੀਂ ਸਮਝ ਸਕਦੇ।
ਇਹ ਬਾਹਰ ਕੱਟੇ ਕੁੱਤੇ।
ਦੇਖੀ ਨਿੱਕੇ ਨਿੱਕੇ।
ਕੀ ਹਾਲ ਹੈ ਬਾਈ?
ਆ ਦੇਖੋ ਜੀ ਝੋਟੀਆਂ, ਸਾਰਾ ਇਹ ਲਾਪੂ ਮਾਲ ਚ। ਆ ਦੇਖੋ ਜੀ, ਇਹ ਕਰੀਮ ਜਾ ਰਹੀ ਹੈ ਸਾਰੀ ਯੂਪੀ। ਆ ਬੂਰੀਆਂ ਕੱਟੀਆਂ ਦਾ ਜੋੜਾ।
ਇਹ ਕੀ ਚੀਜ਼ ਆ? ਬੂਰੀਆਂ ਓਏ।
ਬਾਬਾ ਕਿੰਨੇ ਪੈਸੇ ਮੰਗਦੇ ਕੱਟੀਆਂ ਦੇ? ਪਚਵੰਜਾ ਹਜ਼ਾਰ।
ਕੀ ਦਿਖਾ ਰਿਹਾ?
ਪਚਵੰਜਾ ਹਜ਼ਾਰ ਰੁਪਏ ਮੰਗਦਾ ਬਾਬਾ ਜੋੜੇ ਦਾ।
ਬੂਰੀ ਦਾ ਜੋੜੇ ਦਾ।
ਹਾਂਜੀ, ਆ ਦੇਖੋ ਜੀ ਆਉਣ ਵਾਲਾ ਭਵਿੱਖ।
ਗੱਡੀ ਜਰਸੀ ਨੇ ਉੱਥੇ ਹੀ ਖੜਾ ਰੱਖੀ ਆ ਬਾਈ।
ਉੱਥੇ ਖੜਾ, ਉੱਥੇ ਉੱਥੇ ਬੂਰੀ ਬੂਰੀ ਕਾਹ ਤੀ ਬੂਰੀ ਬੁਢਾਪਾ ਰਿਹਾ ਵਿਚਾਰੀ ਤੇ।
ਨਾਲੇ ਉਰੇ ਆ, ਉਰੇ ਕਿਹੜੀਆਂ ਮੈਂ ਸੁਣੀਆਂ ਨੇ, ਦੁੱਧ ਵਾਲੀਆਂ ਕਿ ਕਾਟੂ ਵਾਲੀਆਂ?
ਇਹ ਲਾਪੂ ਮਾਲ ਹੈ ਜਿਹੜਾ ਵੀ ਦੁੱਧੋਂ ਹਟ ਰਹੀਆਂ, ਕੋਈ ਕੱਟੀ ਰਹਿੰਦੀ ਨਹੀਂ, ਕੋਈ ਹੋਰ ਹੈ।
ਅੱਛਾ
ਆ ਦੇਖੋ ਕਿਹੇ ਜੀ ਝੋਟੀ ਹੈ।
ਅੱਛਾ।
ਹਾਂ।
ਪਰਚੀ ਮੇਰੇ ਕੋਲੇ ਫਿਰ ਐ ਕਰਦੇ ਨਾ ਐ ਕਰ।